ਸਵੈ ਥਾਪਤ ਆਲੋਚਕ। ਸਵਾਲ: ਤੁਸੀਂ ਪੰਜਾਬੀ ਕਵਿਤਾ ਦੇ ਆਲੋਚਕਾਂ ਬਾਰੇ ਕੀ ਕਹੋਗੇ? ਕੀ ਤੁਹਾਡੀ ਕਵਿਤਾ ਦੀ ਹੁਣ ਤੱਕ ਹੋਈ ਆਲੋਚਨਾ ਤੋਂ ਤੁਸੀਂ ਸੰਤੁਸ਼ਟ ਹੋ? ਅੰਮ੍ਰਿਤ: ਆਲੋਚਨਾ ਬਾਰੇ ਮੇਰਾ ਅਨੁਭਵ ਰਲਵਾਂ ਮਿਲਵਾਂ ਜਿਹਾ ਹੈ। ਕਿਤੇ ਮੈਨੂੰ ਬਹੁਤ ਪ੍ਰਸ਼ੰਸਾ ਵੀ ਮਿਲਦੀ ਰਹੀ, ਕਿਸੇ ਨੇ ਮੇਰੀ ਸ਼ਾਇਰੀ ਨੂੰ ਪਿਆਰ ਮੁਹੱਬਤ ਦੀ ਸ਼ੈਲੀ ਕਹਿ ਕੇ ਛੁਟਿਆਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਮੁੱਚੇ ਤੌਰ 'ਤੇ ਮੈਂ ਮਹਿਸੂਸ ਕਰਦੀ ਹਾਂ ਕਿ ਮੇਰੀ ਕਵਿਤਾ ਦਾ ਮੁਲਾਂਕਣ ਮੇਰੇ ਲਈ ਸੰਤੋਸ਼ਜਨਕ ਹੈ। ਸਵਾਲ: ਉਂਝ ਕਵੀ ਨੂੰ ਆਲੋਚਕ ਦੀ ਲੋੜ ਵੀ ਹੁੰਦੀ ਹੈ, ਹੈ ਕਿ ਨਹੀਂ? ਅੰਮ੍ਰਿਤ: ਕਵੀ ਨੂੰ ਭਾਵੇਂ ਆਲੋਚਕ ਦੀ ਲੋੜ ਨਾ ਵੀ ਹੋਵੇ, ਪਰ ਸਾਹਿਤ ਵਿੱਚ ਆਲੋਚਨਾ ਦੀ ਵਿਧਾ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਆਲੋਚਕ ਸਾਹਿਤ ਦੀ ਆਪਣੇ ਢੰਗ ਨਾਲ ਵਿਆਖਿਆ ਕਰਦਾ ਹੈ ਅਤੇ ਆਲੋਚਨਾ ਦੀਆਂ ਵੱਖਰੀਆਂ-ਵੱਖਰੀਆਂ ਪ੍ਰਣਾਲੀਆਂ ਰਚਨਾ ਨੂੰ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਪਰਖਦੀਆਂ ਹਨ ਤੇ ਕਈ ਵਾਰ ਆਲੋਚਨਾ ਕਵਿਤਾ ਜਾਂ ਗਲਪ ਵਾਂਗ ਹੀ ਸਿਰਜਣਾਤਮਕ, ਮੁੱਲਵਾਨ ਅਤੇ ਦਿਲਚਸਪ ਹੋ ਸਕਦੀ ਹੈ। ਰਚਨਾਕਾਰ ਵੀ ਕਿਸੇ ਆਲੋਚਕ ਕੋਲੋਂ ਆਪਣੀ ਰਚਨਾ ਦੀ ਵਿਆਖਿਆ ਜਾਂ ਮੁਲਾਂਕਣ ਸੁਣ ਕੇ ਵੱਖਰਾ ਅਨੁਭਵ ਪ੍ਰਾਪਤ ਕਰਦਾ ਹੈ। ਜਿਵੇਂ ਸਾਡੇ ਰਚਨਾਕਾਰ ਇੱਕ ਪੱਧਰ ਦੇ ਨਹੀਂ ਹੁੰਦੇ, ਆਲੋਚਕ ਵੀ ਵੱਖਰੇ-ਵੱਖਰੇ ਪੱਧਰ ਜਾਂ ਸਮਰੱਥਾ ਦੇ ਧਾਰਨੀ ਹੋ ਸਕਦੇ ਹਨ। ਸਵਾਲ: ਸੁਣਿਆ ਕੁਝ ਲੇਖਕਾਂ ਦੇ ਆਪਣੇ ਆਲੋਚਕ ਹਨ ਤੇ ਆਲੋਚਕਾਂ ਦੇ ਆਪਣੇ ਲੇਖਕ। ਹੋਰ ਕਿਸੇ ਲੇਖਕ ਦੀ ਉਹ ਗੱਲ ਹੀ ਨਹੀਂ ਕਰਦੇ। ਕੀ ਤੁਹਾਡੇ ਪ੍ਰਤੀ ਵੀ ਕਿਸੇ ਆਲੋਚਕ ਦਾ ਨਰਮਗੋਸ਼ਾ ਹੈ? ਅੰਮ੍ਰਿਤ: ਮੈਂ ਇਸ ਤਰ੍ਹਾਂ ਕਹਿ ਸਕਦੀ ਹਾਂ ਕਿ ਕੁਝ ਆਲੋਚਕਾਂ ਨੇ ਮੇਰੀ ਕਵਿਤਾ ਦੇ ਮਹੱਤਵ ਨੂੰ ਵਧੇਰੇ ਕਦਰ-ਸ਼ਨਾਸੀ ਨਾਲ ਪਛਾਣਿਆ ਤੇ ਉਸ ਬਾਰੇ ਨਿੱਠ ਕੇ ਲਿਖਿਆ ਹੈ ਤੇ ਮੇਰੀ ਕਵਿਤਾ ਨੂੰ ਛੁਟਿਆਉਣ ਵਾਲਿਆਂ ਨੂੰ ਬਾਦਲੀਲ ਉੱਤਰ ਵੀ ਦਿੱਤਾ ਹੈ। ਪਰ ਉਹ ਆਲੋਚਕ ਸਿਰਫ ਮੇਰੀ ਕਵਿਤਾ ਦੇ ਹੀ ਆਲੋਚਕ ਨਹੀਂ ਹਨ, ਉਹ ਹੋਰ ਸਾਹਿਤਕਾਰਾਂ ਦੀਆਂ ਸਿਰਜਣਾਵਾਂ ਨੂੰ ਵੀ ਓਨੀ ਤਵੱਜੋ ਦਿੰਦੇ ਹਨ ਜਿਨ੍ਹਾਂ ਨੂੰ ਉਹ ਪਸੰਦ ਕਰਦੇ ਹਨ। ਸਵਾਲ: ਕਾਵਿ ਆਲੋਚਨਾ ਦੇ ਨਾਂ 'ਤੇ ਕੁਝ ਲੋਕ ਲੇਖਕ ਦਾ ਨਿੱਜ ਹੀ ਛਾਨਣ ਲੱਗ ਪੈਂਦੇ ਹਨ। ਤੁਹਾਡਾ ਕੋਈ ਤਲਖ ਅਨੁਭਵ? ਅੰਮ੍ਰਿਤ: ਹਾਂਜੀ, ਅਜਿਹੇ ਆਲੋਚਕ ਮੇਰੀ ਕਵਿਤਾ ਨੂੰ ਬਹੁਤ ਰਾਸ ਆਏ। ਕੁਝ ਅਖੌਤੀ ਤੇ ਸਵੈ-ਥਾਪਤ ਆਲੋਚਕ ਕਿਸੇ ਨਾਂਹਮੁਖੀ ਭਾਵਨਾ ਦੇ ਸਤਾਏ ਹੋਏ ਤੁਹਾਨੂੰ ਇਸ ਜਾਂ ਉਸ ਬਹਾਨੇ ਨਿੰਦਣ ਵੱਲ ਰੁਚਿਤ ਹੁੰਦੇ ਹਨ। ਉਹਨਾਂ ਦਾ ਮਾਨਸਿਕ ਉਲਾਰ ਉਹਨਾਂ ਨੂੰ ਸੰਤੁਲਿਤ ਆਲੋਚਨਾ ਕਰਨ ਯੋਗੇ ਨਹੀਂ ਰਹਿਣ ਦਿੰਦਾ। ਇਹ ਉਹਨਾਂ ਦੀ ਬੇਬਸੀ ਹੁੰਦੀ ਹੈ। ਇਹੋ ਜਿਹੇ ਤਲਖ ਅਨੁਭਵਾਂ ਨੇ ਮੇਰੇ ਅੰਦਰ ਇੱਕ ਐਸੀ ਹਾਂ-ਮੁਖੀ ਊਰਜਾ ਪੈਦਾ ਕੀਤੀ ਜਿਹੜੀ ਬਹੁਤ ਉਤਸ਼ਾਹ ਅਤੇ ਆਤਮ ਵਿਸ਼ਵਾਸ ਨਾਲ ਭਰੇ ਹੋਏ ਸ਼ੇਰਾਂ ਦੀ ਸਿਰਜਣਾ ਦਾ ਕਾਰਨ ਬਣੀ। ਜਿਵੇਂ।
ਮੈਂ ਤਾਂ ਤੂਫਾਨਾਂ ਵਿੱਚ ਵੀ ਲਟ-ਲਟ ਰਹੀ ਹਾਂ ਬਲਦੀ, ਮਿਟਣਾ ਨਹੀਂ ਹਵਾਏ ਤੈਥੋਂ ਨਿਸ਼ਾਨ ਮੇਰਾ। ਭੰਵਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿਤਲੀਆਂ ਦੇ ਸਿਰ ਤੇ ਤਾਜ ਕਿਉਂ ਹੋਵੇ? ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਝੁਕੇ ਕਿਉਂ ਸਿਰ ਤੇਰਾ, ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ, ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ।